ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਨਵੇਂ ਰਿਕਾਰਡ ਪੈਦਾ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। M C X ਤੇ ਸੋਨੇ ਦੀ ਕੀਮਤ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਅੰਕੜੇ ਨੂੰ ਪਾਰ ਕਰ ਗਈ ਹੈ, ਜਦਕਿ ਚਾਂਦੀ ਤਿੰਨ ਲੱਖ ਸਤਾਈ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਨਵੇਂ ਰਿਕਾਰਡ ਤੇ ਪਹੁੰਚ ਗਈ ਹੈ। ਸ਼ੁਰੂਆਤੀ ਕਾਰੋਬਾਰ ਸਮੇਂ ਘਰੇਲੂ ਬਾਜ਼ਾਰ ਦੇ ਵਿੱਚ ਸੋਨੇ ਦੇ ਫਿਊਚਰ ਲਗਭਗ ਇੱਕ ਲੱਖ ਸੰਤਾਲੀ ਹਜ਼ਾਰ ਨੌ ਸੌ ਤਰਤਾਲੀ ਰੁਪਏ ਅਤੇ ਚਾਂਦੀ ਲਗਭਗ ਤਿੰਨ ਲੱਖ ਸਤਾਰਾਂ ਹਜ਼ਾਰ ਛੇ ਸੌ ਰੁਪਏ ਤੇ ਵਪਾਰ ਕਰ ਰਹੇ ਸਨ। ਅੰਤਰਰਾਸ਼ਟਰੀ ਵਪਾਰ ਦੇ ਵਿੱਚ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੇ ਫਿਊਚਰ ਦਾ ਕਾਰੋਬਾਰ ਮਜ਼ਬੂਤੀ ਦੇ ਨਾਲ ਸ਼ੁਰੂ ਹੋਇਆ ਹੈ। ਕਮੈਕਸ ਅਤੇ ਸੋਨਾ ਛਿਆਲੀ ਸੌ ਤੇਤੀ ਦਸ਼ਮਲਵ ਸੱਤਰ ਪ੍ਰਤੀ ਔਂਸ ਤੇ ਖੁੱਲ੍ਹਿਆ। ਪਿਛਲੀ ਬੰਦ ਕੀਮਤ ਪੰਤਾਲੀ ਸੌ ਪਚਾਨਵੇਂ ਦਸ਼ਮਲਵ ਚਾਲੀ ਪ੍ਰਤੀ ਔਂਸ ਸੀ। ਸੋ ਲਿਖਣ ਸਮੇਂ ਇਹ ਛਿਹੱਤਰ ਦਸ਼ਮਲਵ ਦਸ ਦੇ ਵਾਧੇ ਦੇ ਨਾਲ ਅਤੇ ਛਿਆਲੀ ਸੌ ਇਕਹੱਤਰ ਦਸ਼ਮਲਵ ਪੰਜਾਹ ਪ੍ਰਤੀ ਔਂਸ ਤੇ ਵਪਾਰ ਕਰ ਰਿਹਾ ਸੀ। ਸੋ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ। ਉਧਰ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਹੈਰਾਨ ਕਰਨ ਵਾਲਾ ਵਾਧਾ ਦੇਖਣ ਨੂੰ ਮਿਲਿਆ। ਕੌਮਾਂਤਰੀ ਬਾਜ਼ਾਰ ਦੇ ਵਿੱਚ ਚਾਂਦੀ ਦੀ ਲਗਾਤਾਰ ਵੱਧ ਰਹੀ ਮੰਗ ਅਤੇ ਸਪਲਾਈ ਘੱਟ ਹੋਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਇਹ ਕੀਮਤਾਂ ਦੇ ਵਿੱਚ ਅਣਕਿਆਸਾ ਵਾਧਾ ਦਰਜ ਕੀਤਾ ਗਿਆ ਤੇ ਆਉਂਦੇ ਦਿਨਾਂ ਦੇ ਵਿੱਚ ਚਾਂਦੀ ਹੈ ਜਿਹੜੀ ਉਹ ਹੋਰ ਵੀ ਮਹਿੰਗੀ ਹੋ ਸਕਦੀ ਹੈ। ਕਮੈਕਸ ਚਾਂਦੀ ਦੇ ਫਿਊਚਰ ਨੱਬੇ ਦਸ਼ਮਲਵ ਸੱਠ ਡਾਲਰ ਤੇ ਖੁੱਲੇ, ਪਿਛਲੀ ਸਮਾਪਤੀ ਅਠਾਸੀ ਦਸ਼ਮਲਵ ਤਰਵੰਜਾ ਡਾਲਰ ਤੇ ਹੋਈ ਸੀ। ਸੋ ਤੁਹਾਨੂੰ ਦੱਸ ਦਈਏ ਕਿ ਦੁਨੀਆ ਭਰ ਦੇ ਵਿੱਚ ਜੀਓਪੋਲੀਟੀਕਲ ਹਾਲਾਤ ਕਮਜ਼ੋਰ ਬਦਲ ਰਹੇ ਨੇ ਲਗਾਤਾਰ। ਸੋ ਕਮਜ਼ੋਰ ਰੁਪਏ ਅਤੇ ਅਸੁਰੱਖਿਅਤ ਥਾਵਾਂ ਤੇ ਮੰਗ ਦੇ ਕਾਰਨ ਸੋਨੇ ਚਾਂਦੀ ਦੀਆਂ ਕੀਮਤਾਂ ਲਗਾਤਾਰ ਵਧ ਰਹੀਆਂ ਨੇ। ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਵੀ ਸੋਨੇ ਚਾਂਦੀ ਦੀਆਂ ਕੀਮਤਾਂ ਰਿਕਾਰਡ ਉਚਾਈ ਤੇ ਵਪਾਰ ਕਰ ਰਹੀਆਂ ਨੇ, ਜਿਸ ਦਾ ਸਿੱਧਾ ਅਸਰ ਘਰੇਲੂ ਬਾਜ਼ਾਰ ਤੇ ਪੈ ਰਿਹਾ ਹੈ। ਮਾਹਰਾਂ ਦੇ ਮੁਤਾਬਿਕ ਅਮਰੀਕੀ ਡਾਲਰ ਦੇ ਮਜ਼ਬੂਤ ਹੋਣ ਦੇ ਬਾਵਜੂਦ ਨਿਵੇਸ਼ਕ ਜੋਖਮ ਤੋਂ ਬਚਣ ਜੋਖਮ ਤੋਂ ਬਚਣ ਦੇ ਲਈ ਸੋਨੇ ਤੇ ਚਾਂਦੀ ਨੂੰ ਸੁਰੱਖਿਅਤ ਥਾਵਾਂ ਵਜੋਂ ਚੁਣ ਰਹੇ ਨੇ। ਸੋ ਨਿਵੇਸ਼ ਸੋਨੇ ਤੇ ਚਾਂਦੀ ਦੇ ਵਿੱਚ ਕੀਤਾ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਦੁਨੀਆ ਭਰ ਦੇ ਵਿੱਚ ਰਾਜਨੀਤਿਕ ਹਾਲਾਤ ਵੀ ਠੀਕ ਨਹੀਂ ਚੱਲ ਰਹੇ, ਜਿਸ ਦੇ ਚੱਲਦਿਆਂ ਕਿਸੇ ਵੀ ਕਰੰਸੀ ਦੇ ਵਿੱਚ ਇਨਵੈਸਟਮੈਂਟ ਹੈ ਜਿਹੜੀ ਉਹ ਸੁਰੱਖਿਅਤ ਨਹੀਂ ਸਮਝੀ ਜਾ ਰਹੀ। ਇਸ ਕਰਕੇ ਚਾਂਦੀ ਤੇ ਸੋਨੇ ਨੂੰ ਸੁਰੱਖਿਅਤ ਵਿਕਲਪ ਵਜੋਂ ਦੇਖਿਆ ਜਾ ਰਿਹਾ ਤੇ ਇਹਨਾਂ ਦੀ ਡਿਮਾਂਡ ਲਗਾਤਾਰ ਵਧ ਰਹੀ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਚਾਂਦੀ ਦੀਆਂ ਕੀਮਤਾਂ ਅਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੋਰ ਵੀ ਵਾਧਾ ਦਰਜ ਕੀਤਾ ਜਾ ਰਿਹਾ ਹੈ।